ਹਾਂਜੀ।
ਮੈਂ ਮੁੱਖਵੰਤ ਸਿੰਘ ਨਾਗੀ, Vice President, Guru Nanak Girl Senior Secondary School Dhariwal, General Secretary, Voice of Dhariwal, ਆਪ ਜੀ ਨੂੰ ਆਪਣੀ ਸਭਾ ਵੱਲੋਂ, ਆਪਣੇ ਸਕੂਲ ਦੇ ਬੱਚਿਆਂ ਵੱਲੋਂ, ਆਪਣੇ ਸਕੂਲ ਦੇ ਸਟਾਫ ਵੱਲੋਂ ਨਵੇਂ ਸਾਲ ਦੀ ਬਹੁਤ ਲੱਖ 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 ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਸਾਰਿਆਂ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ ਅਤੇ ਤਾਂ ਕਿ ਅਸੀਂ ਨਵਾਂ ਸਾਲ ਜਿਹੜਾ ਵਾ ਉਹਦਾ ਪੂਰਾ ਜਿਹੜਾ ਵਾ ਆਨੰਦ ਮਾਣ ਸਕੀਏ। ਤੇ ਮੈਂ ਇਸ ਦੇ ਨਾਲ ਨਾਲ ਹੀ ਆਪ ਜੀ ਨੂੰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ ਅਤੇ ਨਾਲ ਇਹ ਜ਼ਰੂਰ ਕਹਿੰਦਾ ਹਾਂ ਵੀ ਆਪਾਂ 24 ਦੇ ਵਿੱਚ ਜਿਹੜੇ ਵੀ ਤਿਉਹਾਰ ਆਉਣੇ ਹਨ, ਆਪਾਂ ਜਾਤ ਪਾਤ ਤੋਂ ਉੱਠ ਕੇ ਇਹਨੂੰ ਆਪਾਂ ਸਾਰੇ ਧਰਮ ਜਿਹੜੇ ਆ ਰਲ ਮਿਲ ਕੇ ਇਹਨਾਂ ਨੂੰ ਮਨਾਈਏ। ਅਸੀਂ ਇਹ ਨਾ ਦੇਖੀਏ ਵੀ ਕੋਈ ਕਿਸੇ ਸਿੱਖ ਦਾ ਤਿਉਹਾਰ ਆ ਜਾਂ ਹਿੰਦੂ ਦਾ ਤਿਉਹਾਰ ਆ ਜਾਂ ਮੁਸਲਮਾਨ ਦਾ ਜਾਂ ਕ੍ਰਿਸਚਨ ਦਾ ਤਿਉਹਾਰ ਆ, ਆਪਾਂ ਸਾਰੇ ਰਲ ਮਿਲ ਕੇ ਸਾਰਿਆਂ ਨੂੰ ਸਹਿਯੋਗ ਦੇ ਕੇ ਉਹਨਾਂ ਦੇ ਨਾਲ ਇਹ ਤਿਉਹਾਰ ਮਨਾਈਏ। ਅਤੇ ਮੈਂ ਅੱਗੇ ਇੱਕ ਹੋਰ ਬੇਨਤੀ ਕਰਦਾ ਹਾਂ ਤੇ ਨਾਲ ਹੀ ਅੱਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਵੀ ਆਪ ਜੀ ਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਦੁਨੀਆ ਦੇ ਵਿੱਚ ਜਿੰਨੇ ਵੀ ਸਿੱਖ ਭਾਈਚਾਰਾ ਵਸਦਾ ਹੈ, ਮੈਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਵੀ ਵਧਾਈ ਦਿੰਦਾ ਹਾਂ ਅਤੇ ਨਾਲ ਇੱਕ ਅਪੀਲ ਕਰਦਾ ਹਾਂ ਕਿ ਸਾਡੇ ਸਿੰਘ ਸਭਾ ਗੁਰਦੁਆਰਾ ਦੇ ਵਿੱਚ 5 ਤਰੀਕ ਨੂੰ ਬੜੀ ਧੂਮ-ਧਾਮ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ 4 ਤਰੀਕ ਨੂੰ ਨਗਰ ਕੀਰਤਨ ਵੀਰਵਾਰ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਮੁੜ ਕੇ ਇੱਥੇ ਹੀ ਸਮਾਪਤੀ ਹੋਵੇਗੀ। ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੈ, ਰੜੀਆਂ ਤੋਂ ਵਾਪਸ ਹੋ ਕੇ ਸਾਰੇ ਸ਼ਹਿਰ ਦੇ ਵਿੱਚ ਇੱਥੇ ਆਣ ਕੇ ਸਮਾਪਤੀ ਹੋਵੇਗੀ।